ਜਿਸ ਤਰ੍ਹਾਂ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਹਨ, ਉਸੇ ਤਰ੍ਹਾਂ ਸਾਰੀਆਂ ਰਾਜਨੀਤਿਕ ਪਾਰਟੀਆਂ ਆਪਣੀਆਂ ਗਤੀਵਿਧੀਆਂ ਨੂੰ ਤੇਜ਼ ਕਰ ਰਹੀਆਂ ਹਨ। ਇਸੇ ਨੂੰ ਲੈ ਕੇ jalandhar ਵਿੱਚ ਪੰਜਾਬ ਏਕਤਾ ਪਾਰਟੀ ਦੇ ਮੁਖੀ sukhpal khaira ਨੇ ਆਪਣੀ ਪਾਰਟੀ ਦਾ ਵਿਸਤਾਰ ਕਰਦੇ ਹੋਏ ਵਪਾਰ ਸੈੱਲ ਦਾ ਗਠਨ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਵਿੱਚ ਉਹਨਾਂ ਦੀ ਪਾਰਟੀ ਜਿੱਥੇ ਵਪਾਰ ਨੂੰ ਬੜਾਵਾ ਦੇਣ ਲਈ ਕੰਮ ਕਰੇਗੀ, ਉੱਥੇ ਅੱਤਵਾਦ ਦੇ ਦੌਰ ਵਿੱਚ ਪੰਜਾਬ ਵਿੱਚੋਂ ਪਲਾਇਨ ਕਰ ਚੁੱਕੇ ਵਪਾਰੀ ਅਤੇ ਹੋਰ ਲੋਕਾਂ ਨੂੰ ਵਾਪਸ ਲਿਆਉਣ ਦਾ ਵੀ ਯਤਨ ਕਰੇਗੀ।
ਏਕਤਾ ਪਾਰਟੀ ਨੇ ਆਪਣਾ ਜਿਹੜਾ ਵਪਾਰ ਵਿੰਗ ਹੈ, ਟ੍ਰੇਡ ਵਿੰਗ ਹੈ, ਉਸ ਦਾ ਵਿਸਥਾਰ ਕੀਤਾ ਵਾ ਔਰ ਉਸ ਤੇ ਅਸੀਂ ਪਹਿਲਾਂ ਪ੍ਰੈਜ਼ੀਡੈਂਟ ਅਸ਼ਵਨੀ ਭਟੇਜਾ ਜੀ ਨੇ, ਜਿਹੜੇ ਕੋਟਕਪੂਰੇ ਦੇ ਰਹਿਣ ਵਾਲੇ ਨੇ, ਜਿਹੜੇ ਕਿ ਉੱਥੋਂ ਦੇ ਓਰੀਜਨਲ ਬਸ਼ਿੰਦੇ ਨੇ, ਉਹਨਾਂ ਨੂੰ ਅਸੀਂ ਅੱਜ ਉਸ ਆਪਣੇ ਜਿਹੜਾ ਵਪਾਰ ਵਿੰਗ ਹੈ ਉਹਦਾ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਸ ਦਾ ਵਿਸਥਾਰ ਕਰਾਂਗੇ। ਔਰ ਇਸ ਦਾ ਮੁੱਖ ਉਦੇਸ਼ ਹੋਵੇਗਾ ਕਿ ਸਾਡਾ ਸਾਡੀ ਪਾਰਟੀ ਦੀਆਂ ਨੀਤੀਆਂ, ਸਾਡੀ ਪਾਰਟੀ ਦਾ ਜਿਹੜਾ ਇੱਕ ਪੁਲ ਦੀ ਤਰ੍ਹਾਂ ਜਿੰਨੇ ਵੀ ਦੁਕਾਨਦਾਰ ਨੇ, ਵਪਾਰੀ ਨੇ, ਇੰਡਸਟਰੀਲਿਸਟ ਨੇ, ਉਹਨਾਂ ਦੇ ਨਾਲ ਸਾਡੇ ਸਾਡੀਆਂ ਨੀਤੀਆਂ ਪਹੁੰਚਾਉਣ ਦਿੱਤੀਆਂ ਜਾਣਗੀਆਂ। ਇਸ ਤੋਂ ਇਲਾਵਾ ਜਿਹੜਾ ਇੱਕ ਬਹੁਤ ਵੱਡਾ ਇੰਪੋਰਟੈਂਟ ਪੰਜਾਬ ਦੇ ਵਿੱਚ ਘਟਨਾਕ੍ਰਮ ਵਾਪਰਿਆ, ਜਦੋਂ ਅੱਸੀ ਤੇ ਨੱਬੇ ਦੇ ਦਹਾਕੇ ਜਦੋਂ ਪੰਜਾਬ ਦਾ ਕਾਲੇ ਦਿਨ ਦਾ ਦੌਰ ਸੀਗਾ, ਬਹੁਤ ਸਾਰੇ ਲੋਕ ਜਿਹੜੇ ਸੀਗੇ ਆਪਣੇ ਘਰ-ਬਾਰ ਛੱਡ ਕੇ, ਆਪਣੇ ਵਪਾਰ ਛੱਡ ਕੇ ਦੂਸਰੀ ਸਟੇਟਸ ਵਿੱਚ ਜਾਣਾ ਪਿਆ, ਕਿਉਂਕਿ ਕਤਲੋ ਗਾਰਤ ਹੋ ਰਹੀ ਸੀ, ਖੂਨ ਖਰਾਬਾ ਹੋ ਰਿਹਾ ਸੀਗਾ। ਔਰ ਕਿਸੇ ਵੀ ਪਾਰਟੀ ਨੇ ਉਸ ਤੋਂ ਬਾਅਦ ਉਹਨਾਂ ਦੀ ਕਿਸੇ ਤਰ੍ਹਾਂ ਦੀ ਕੋਈ ਰੀਹੈਬਿਲਿਟੇਸ਼ਨ ਪਾਲਿਸੀ ਨਹੀਂ ਬਣਾਈ, ਉਹਨਾਂ ਦਾ ਕੋਈ ਮੁੜ ਵਸੇਵੇ ਵਾਸਤੇ ਕੋਈ ਪ੍ਰਬੰਧ ਨਹੀਂ ਕੀਤਾ। ਬਹੁਤ ਸਾਰੇ ਲੋਕ ਉਹਨਾਂ ਨੇ ਆਪਣੇ ਵਪਾਰ ਠੀਕ ਕਰ ਲਏ ਹੋਣਗੇ, ਲੇਕਿਨ ਬਹੁਤ ਸਾਰੇ ਲੋਕ ਇੱਦਾਂ ਦੇ ਨੇ ਜਿਹੜੇ ਆਪਣੇ ਵਪਾਰ ਨਹੀਂ ਠੀਕ ਕਰ ਸਕੇ, ਉਹਨਾਂ ਦਾ ਉਜਾੜਾ ਕੀਤਾ ਗਿਆ ਇੱਥੋਂ। ਇਸ ਲਈ ਸਾਡੀ ਪੰਜਾਬ ਏਕਤਾ ਪਾਰਟੀ ਔਰ ਅਸ਼ਵਨੀ ਭਟੇਜਾ ਦੀ ਦੀ ਰਹਿਨੁਮਾਈ ਦੇ ਥੱਲੇ ਅਸੀਂ ਇੱਕ ਪ੍ਰੋਪਰ ਰੀਹੈਬਿਲਿਟੇਸ਼ਨ ਪਾਲਿਸੀ, ਜਿਹੜੇ ਲੋਕ ਉਸ ਵਕਤ ਵਿਕਟਮ ਸੀਗੇ ਮਿਲੀਟੈਂਸੀ ਦੇ ਦੌਰ ਦੇ, ਉਹਨਾਂ ਨੂੰ ਅਸੀਂ ਅਪੀਲ ਕਰਾਂਗੇ ਕਿ ਜਿਹੜੇ ਵੀ ਸੱਜਣ ਮੁੜਨਾ ਚਾਹੁੰਦੇ ਨੇ ਪੰਜਾਬ ਦੇ ਵਿੱਚ, ਪੰਜਾਬ ਉਸ ਵਕਤ ਉਹਨਾਂ ਨੂੰ ਉਸ ਪੂਰੇ ਪ੍ਰਬੰਧ ਸਹੂਲਤਾਂ ਮੁਹੱਈਆ ਕਰਾਵੇਗਾ, ਮਾਣ ਸਤਿਕਾਰ ਬਹਾਲ ਕਰਾਵੇਗਾ, ਕਿਉਂਕਿ ਭਾਵਾਂ ਕਿੰਨੇ ਹੀ ਪੈਸੇ ਕਮਾ ਲਏ ਹੋਣ ਉਹਨਾਂ ਉਜੜੇ ਹੋਏ ਲੋਕਾਂ ਨੇ ਬਾਹਰ ਜਾ ਕੇ, ਪਰ ਜੋ ਦੁੱਖ ਉਹਨਾਂ ਨੂੰ ਆਪਣੇ ਮਾਂ ਭੂਮੀ ਤੋਂ ਟੁੱਟਣ ਦਾ, ਆਪਣੇ ਸੂਬੇ ਤੋਂ ਟੁੱਟਣ ਦਾ, ਆਪਣੇ ਘਰਾਂ ਤੋਂ ਟੁੱਟਣ ਦਾ ਹੋਇਆ, ਉਸ ਦੁੱਖ ਦੀ ਅੱਜ ਤੱਕ ਕਿਸੇ ਪਾਰਟੀ ਨੇ ਪੂਰਤੀ ਨਹੀਂ ਕੀਤੀ। ਅਕਾਲੀ ਦਲ, ਕਾਂਗਰਸ ਮਹਿਜ਼ ਰੋਟੀਆਂ ਸੇਕਦੇ ਨੇ। ਇਸ ਲਈ ਪੰਜਾਬ ਏਕਤਾ ਪਾਰਟੀ ਇਹ ਪਹਿਲ ਕਦਮੀ ਕਰੇਗੀ ਤੇ ਜਿਹੜੇ ਉਸ ਵਕਤ ਦੇ ਪੀੜਤ ਲੋਕ ਸੀ ਜਿਹੜੇ ਪੰਜਾਬ ਛੱਡ ਕੇ ਚਲੇ ਗਏ, ਕਿਉਂਕਿ ਅਸ਼ਵਨੀ ਭਟੇਜਾ ਜੀ ਨੂੰ ਆਪ ਵੀ ਜੈਪੁਰ ਜਾਣਾ ਪਿਆ ਔਰ ਇਹਨਾਂ ਦਾ ਦਿਲ ਜਿਹੜਾ ਹਮੇਸ਼ਾ ਕੋਟਕਪੂਰੇ ਵਿੱਚ ਧੜਕਦਾ ਸੀਗਾ। ਸੋ ਇਸ ਲਈ ਇਹ ਸਾਡੀ ਆਵਾਜ਼ ਹੋਵੇਗੀ ਕਿ ਅਸੀਂ ਸਾਰਿਆਂ ਨੂੰ ਸੱਦਾ ਦਿਆਂਗੇ ਕਿ ਵਾਪਸ ਆਓ। ਇੱਕ ਨਾਲ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦਾ ਜਿਹੜਾ ਵਪਾਰ ਆ ਇਸ ਵਕਤ, ਜਿੱਦਾਂ ਖੇਤੀ ਦੀ ਵਿਵਸਥਾ ਬਿਲਕੁਲ ਢਹਿ ਢੇਰੀ ਹੋ ਗਈ, ਉਹਦਾ ਵਪਾਰ ਵੀ ਢਹਿ ਢੇਰੀ ਆ। ਪਿਛਲੇ ਕੁਝ ਸਾਲਾਂ 'ਚ ਬਹੁਤ ਹਜ਼ਾਰਾਂ ਦੀ ਤਾਦਾਦ ਵਿੱਚ ਸਾਡੇ ਵਪਾਰ ਜਿਹੜੇ ਨੇ ਉਹ ਜਾਂ ਬੰਦ ਹੋ ਗਏ ਨੇ ਜਾਂ ਪੰਜਾਬ ਛੱਡ ਕੇ ਚਲੇ ਗਏ, ਕਿਉਂਕਿ ਜੋ ਕੇਂਦਰ ਦੀ ਡਿਸਕ੍ਰਿਮੀਨੇਟਰੀ ਨੀਤੀ ਸੀ, ਜੋ ਉਹਨਾਂ ਨੇ ਪਹਾੜੀ ਸੂਬਿਆਂ ਨੂੰ ਸਾਰੀਆਂ ਸਹੂਲਤਾਂ ਦਿੱਤੀਆਂ, ਬਿਜਲੀ ਦੀਆਂ ਛੋਟਾਂ, ਸੇਲ ਟੈਕਸ ਦੀ ਛੋਟਾਂ, ਐਕਸਾਈਜ਼ ਦੀਆਂ ਛੋਟਾਂ, ਇਨਕਮ ਟੈਕਸ ਦੀਆਂ ਛੋਟਾਂ, ਜਿਹਦੇ ਕਰਕੇ ਬਹੁਤ ਸਾਰੇ ਪੰਜਾਬ ਦੇ ਵਪਾਰ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ ਵੱਲ ਚਲੇ ਗਏ। ਔਰ ਇਹ ਦੁੱਖ ਦੀ ਗੱਲ ਹੈ ਕਿ ਦੋ ਹਜ਼ਾਰ ਚਾਰ ਵਿੱਚ ਜਦੋਂ ਇਹ ਛੋਟਾਂ ਦਿੱਤੀਆਂ ਗਈਆਂ, ਸੁਖਬੀਰ ਸਿੰਘ ਬਾਦਲ ਇੰਡਸਟਰੀਜ਼ ਮਿਨਿਸਟਰ ਸੀ ਵਾਜਪਾਈ ਸਾਹਿਬ ਦੀ ਸਰਕਾਰ 'ਚ। ਉਸ ਤੋਂ ਬਾਅਦ ਦਸ ਸਾਲ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੇ ਇਹ ਵਿਤਕਰੇ ਵਾਲੀ ਨੀਤੀ ਜਿਹੜੀ ਜਾਰੀ ਰੱਖੀ ਔਰ ਹੁਣ ਮੋਦੀ ਸਾਹਿਬ ਦੀ ਸਰਕਾਰ ਨੇ ਦਸ ਸਾਲ ਵਾਸਤੇ ਉਹ ਸਹੂਲਤਾਂ ਫਿਰ ਪਹਾੜੀ ਸੂਬਿਆਂ ਨੂੰ ਦਿੱਤੀਆਂ, ਜਿਹਦੇ ਕਰਕੇ ਪੰਜਾਬ ਦਾ ਵਪਾਰ, ਚਾਹੇ ਉਹ ਗੁਰਾਇਆ ਹੈ, ਚਾਹੇ ਉਹ ਬਟਾਲਾ ਹੈ, ਚਾਹੇ ਉਹ ਲੁਧਿਆਣਾ ਹੈ, ਚਾਹੇ ਮੰਡੀ ਗੋਬਿੰਦਗੜ੍ਹ ਆ, ਬਹੁਤ ਭਾਰੀ ਨੁਕਸਾਨ ਹੋਇਆ। ਇੱਕ ਸਾਹਿਬ ਨੂੰ ਆਪ ਮੈਂ ਖੁਦ ਮਿਲਣ ਗਿਆ ਵਾਂ ਉਹਨਾਂ ਦੇ ਆਫਿਸ 'ਚ ਚੰਡੀਗੜ੍ਹ, ਤੇ ਫਿਰ ਮੈਂ ਜਦੋਂ ਪਤਾ ਕੀਤਾ ਉਹ ਕਹਿੰਦੇ ਅਸੀਂ ਅਨੰਦਪੁਰ ਸਾਹਿਬ ਗਏ। ਫਿਰ ਮੈਂ ਵਿਧਾਨ ਸਭਾ ਦੇ ਸੈਕਟਰੀ ਮੈਡਮ ਸ਼ਸ਼ੀ ਲਖਨਪਾਲ ਮਿਸ਼ਰਾ ਨੂੰ ਮਿਲਿਆ। ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਹੁਣੇ ਹੀ ਹੈਂਡਓਵਰ ਕਰੋ ਜਿਹੜਾ ਤੁਹਾਡਾ ਨੋਟਿਸ ਹੈ, ਕਿਉਂਕਿ ਮੇਰੇ ਕੋਲ ਨੋਟਿਸ ਉਹ ਪਹੁੰਚਿਆ ਨਹੀਂ ਸੀਗਾ। ਉਹਨਾਂ ਨੇ ਕਿਹਾ ਜੀ ਸਪੀਕਰ ਸਾਹਿਬ ਦੁਬਾਰਾ ਸਾਈਨ ਕਰਕੇ ਭੇਜਣਗੇ, ਫਿਰ ਅਸੀਂ ਤੁਹਾਨੂੰ ਭੇਜਾਂਗੇ। ਔਰ ਉਹਨਾਂ ਦਾ ਨੋਟਿਸ ਹੁਣ ਜਿਹੜਾ ਹੈ ਉਹ ਮੈਨੂੰ ਪ੍ਰਾਪਤ ਹੋ ਗਿਆ। ਮੈਂ ਆਪਣੇ ਵਕੀਲ ਨਾਲ ਸਲਾਹ ਕਰਕੇ ਉਸ ਦਾ ਬਣਦਾ ਜਵਾਬ ਢੁਕਵਾਂ ਦੇ ਦੂੰ। ਰਹਿ ਗਈ ਗੱਲ ਭਗਵੰਤ ਮਾਨ ਦੀ, ਮੈਂ ਉਹਨੂੰ ਕਹਿਣਾ ਚਾਹੁੰਦਾ ਕਿ ਐਮਐਲਏ ਭਗਵੰਤ ਮਾਨ ਨੇ ਨਹੀਂ ਮੈਨੂੰ ਬਣਾਇਆ, ਨਾ ਬਣਾਇਆ ਅਰਵਿੰਦ ਕੇਜਰੀਵਾਲ ਨੇ, ਮੈਨੂੰ ਭੁਲੱਥ ਦੇ ਐਮਐਲਏ ਲੋਕਾਂ ਨੇ ਬਣਾਇਆ। ਇਸ ਲਈ ਮੈਂ ਤੁਹਾਡੇ ਕਹਿਣ ਤੇ ਉਸ ਜਿਹੜਾ ਲੋਕਾਂ ਦਾ ਮਾਣ ਨਹੀਂ ਤੋੜ ਸਕਦਾ। ਮੈਂ ਆਪਣੀ ਪਾਰਟੀ 'ਚ ਇਹ ਪੱਖ ਰੱਖ ਕੇ ਜੋ ਫੈਸਲਾ ਬਣਦਾ ਹੋਏਗਾ ਢੁਕਦੇ ਸਮੇਂ ਤੇ ਜੋ ਜਵਾਬ ਬਣਦਾ ਹੋਏਗਾ ਮੈਂ ਦੇ ਦੂੰਗਾ।